ਕੈਪਟਨ ਅਮਰਿੰਦਰ ਸਿੰਘ ਉਸ ਸਮੇਂ ਮੌਕੇ ਦੇ ਮੁੱਖ ਮੰਤਰੀ ਸੀ ਜਦੋਂ ਪ੍ਰਤਾਪ ਸਿੰਘ ਬਾਜਵਾ ਗੁਰਦਾਸਪੁਰ ਤੋਂ ਐਮਪੀ ਸੀ ਤਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਦੇ ਅਤਵਾਦੀਆਂ ਆਸਬੰਧ ਨੇ ਅੱਜ ਇਹ ਗੱਲ ਕਲੀਅਰ ਹੋ ਗਈ ਕਿਉਂਕਿ ਪ੍ਰਤਾਪ ਸਿੰਘ ਬਾਜਵਾ ਨੇ ਖੁਦ ਮੰਨਿਆ ਕਿ ਪੰਜਾਬ ਅੰਬ ਪੰਜਾਬ ਦੇ ਵਿੱਚ ਜਗ੍ਹਾ-ਜਗ੍ਹਾ ਦੇ ਉੱਤੇ ਰੱਖੇ ਹੋਏ ਨੇ ਅਤੇ ਇਹਨਾਂ ਵਿੱਚੋਂ 18 ਚੱਲ ਗਏ 32 ਰਹਿ ਗਏ ਇਹ ਗੱਲਾਂ ਕੋਈ ਆਮ ਨਹੀਂ ਹੈਗੀਆਂ ਪੂਰੇ ਭਾਰਤ ਤੇ ਪੰਜਾਬ ਦੀ ਜਿਹੜੀ ਸੁਰੱਖਿਆ ਹੈ ਸੁਰੱਖਿਆ ਦਾ ਮਾਮਲਾ ਹੈ ਤੇ ਅਮਨ अरोड़ा ਇਸ ਦੇ ਉੱਤੇ ਤੱਤੇ ਹੋਏ ਦਿਖਾਈ ਦੇ ਰਹੇ ਨੇ ਉਹਨਾਂ ਨੇ ਕਿਹਾ ਕਿ ਜੇ ਇਹ ਗੱਲ ਸੱਚ ਹੈ ਤਾਂ ਇਹ ਪੰਜਾਬ ਪੁਲਿਸ ਨੂੰ ਇਸ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਤੇ ਇੰਟੈਲੀਜੈਂਸੀ ਜਿਹੜੀਆਂ ਫੋਰਸਾਂ ਨੇ ਉਹ ਪ੍ਰਤਾਪ ਸਿੰਘ ਬਾਜਵਾ ਦੇ ਘਰ ਪਹੁੰਚੇ ਨੇ ਪਰ ਉਹਨਾਂ ਨੇ ਕੋਈ ਵੀ ਜਿਹੜਾ ਮੁਖਤਾ ਜਿਹੜਾ ਜਵਾਬ ਨਹੀਂ ਦਿੰਦਾ ਹੈ ਤੇ ਕੀ ਕਹਿਣਾ ਮਨ ਰੋੜੇ ਦਾ ਉਹ ਤੁਹਾਨੂੰ ਦਿਖਾਉਣੇ ਆ ਜੇ ਇਹ ਇਨਫੋਰਮੇਸ਼ਨ ਤੁਹਾਡੇ ਕੋਲ ਹੈ ਕਿ ਹਜੇ 32 ਲਾਈਵ ਬੰਬ ਪੰਜਾਬ ਦੇ ਵਿੱਚ ਪਏ ਨੇ ਤੇ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਵੀ ਹੋਊਗੀ ਕਿ ਉਹ 32 ਬੰਬ ਕਿੱਥੇ ਕਿੱਥੇ ਲੁਕੋਏ ਗਏ ਨੇ ਤੇ ਇਹਨਾਂ 32 ਬੰਬਾਂ ਦਾ ਟਾਰਗੇਟ ਕੌਣ-ਕੌਣ ਹੈ ਫਿਰ ਸ਼ਾਇਦ ਤੁਹਾਡੇ ਕੋਲ ਇਨਫੋਰਮੇਸ਼ਨ ਇਹ ਵੀ ਹੋਏਗੀ ਸੋ ਨੇਤਾ ਵਿਰੋਧੀ ਤੇ ਰਹਿਣ ਦੇ ਨਾਤੇ ਤੁਹਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਪੰਜਾਬ ਦੀ ਔਰ ਦੇਸ਼ ਦੀ ਸੁਰੱਖਿਆ ਦੇ ਲਈ ਇਹ ਇਨਫਾਰਮੇਸ਼ਨ ਹੈ ਜਿਹੜੀ ਇਹ ਤੁਸੀਂ ਪੰਜਾਬ ਸਰਕਾਰ ਦੇ ਨਾਲ ਪੰਜਾਬ ਪੁਲਿਸ ਦੇ ਨਾਲ ਔਰ ਲੋਕਾਂ ਦੇ ਨਾਲ ਇਹ ਸ਼ੇਅਰ ਕਰੋ ਔਰ ਮੈਨੂੰ ਤਾਂ ਇਹ ਸੁਣ ਕੇ ਅੱਜ ਮੈਨੂੰ ਨਹੀਂ ਸਮੁੱਚੇ ਪੰਜਾਬ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਕੋਲ ਕਿਉਂਕਿ ਅੱਜ ਨਾ ਇਹ ਇਨਫਾਰਮੇਸ਼ਨ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਹੋਮ ਮਿਨਿਸਟਰ ਵੀ ਨਾ ਉਹਨਾਂ ਕੋਲ ਹੈ ਨਾ ਪੰਜਾਬ ਪੁਲਿਸ ਕੋਲ ਹੈ ਨਾ ਇੰਟੈਲੀਜੈਂਸ ਵਿੰਗ ਕੋਲ ਹੈ ਜੇ ਪ੍ਰਤਾਪ ਸਿੰਘ ਬਾਜਵਾ ਕੋਲ ਇਹ ਇਨਫੋਰਮੇਸ਼ਨ ਹੈ ਤੇ ਫਿਰ ਤਾਂ ਕਿਤੇ ਨਾ ਕਿਤੇ ਸਿੱਧਮ ਸਿੱਧੇ ਇਹ ਲੱਗ ਰਿਹਾ ਜੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਅਤਵਾਦੀਆਂ ਨਾਲ ਔਰ ਪਾਕਿਸਤਾਨ ਦੇ ਆਈਐਸਆਈ ਦੇ ਨਾਲ ਸਿੱਧੇ ਲਿੰਕ ਨੇ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਹੋਏ ਬੰਬ ਧਮਾਕੇ ਦੀ ਜ਼ਿੰਮੇਵਾਰੀ ਜਿਹੜੀ ਉਹ ਆਪਦੇ ਸਿਰ ਤੇ ਲਈ ਹੈ ਔਰ ਇਸ ਤੋਂ ਇਲਾਵਾ ਪੰਜਾਬ ਪੁਲਿਸ ਦੀ ਇੱਕ ਟੀਮ ਸੀਨੀਅਰ ਆਫਿਸਰਸ ਦੀ ਬਾਜਵਾ ਸਾਹਿਬ ਕੋਲ ਗਈ ਪਤਾ ਕਰਨ ਵਾਸਤੇ ਉਹਨਾਂ ਨੇ ਕੋਈ ਕੋਆਪਰੇਟ ਨਹੀਂ ਕੀਤਾ ਤੇ ਇਹਦਾ ਮਤਲਬ ਇਹ ਹੋਇਆ ਕਿ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਜੇ ਖੁਦਾ ਨਾ ਖਾਸਤਾ ਪ੍ਰਮਾਤਮਾ ਨਾ ਕਰੇ ਇਸ ਤੋਂ ਬਾਅਦ ਕੋਈ ਵੀ ਪੰਜਾਬ ਦੇ ਵਿੱਚ ਬੌਮ ਬਲਾਸਟ ਹੁੰਦਾ ਤਾਂ ਉਹਦੀ ਸਿੱਧੰ ਸਿੱਧੇ ਤੌਰ ਦੇ ਉੱਪਰ ਜ਼ਿੰਮੇਵਾਰੀਆਂ ਜਿਹੜੀ ਉਹ ਕਿਤੇ ਨਾ ਕਿਤੇ ਟੋੜੀ ਹੋਏਗੀ ਕਿਉਂਕਿ ਜੇ ਤੁਹਾਡੇ ਕੋਲ ਇਹ ਇਨਫੋਰਮੇਸ਼ਨ ਹੈ ਕਿ 68 32 ਬੰਬ ਅਜੇ ਲਾਈਵ ਪਏ ਨੇ ਪੰਜਾਬ ਦੇ ਵਿੱਚ ਤੇ ਇਹ ਵੀ ਪਤਾ ਹੋਏਗਾ ਕਿ ਕਿੱਥੇ ਲੁਕੋਏ ਹੋਏ ਨੇ ਤੇ ਕਿਹੜੇ ਕਿਹੜਾ ਟਾਰਗੇਟ ਹੈ ਸੋ ਤੁਸੀਂ ਆਪ ਦੀ ਇਸ ਜ਼ਿੰਮੇਵਾਰੀ ਤੋਂ ਹੁਣ ਬਚ ਨਹੀਂ ਸਕਦੇ ਹੈਗੇ ਸੋ ਜਾਂ ਤਾਂ ਜਾਂ ਤਾਂ ਪੰਜਾਬ ਪੁਲਿਸ ਦੇ ਨਾਲ ਇਹ ਜਾਣਕਾਰੀ ਸ਼ੇਅਰ ਕਰੋ ਤੇ ਨਹੀਂ ਤੁਸੀਂ ਅਜੇ ਗੈਰ ਜ਼ਿੰਮੇਵਾਰ ਬਿਆਨ ਜੇ ਸਿਰਫ ਔਰ ਸਿਰਫ ਆਪਦੀ ਖਤਮ ਹੋਈ ਰਾਜਨੀਤੀ ਚਮਕਾਉਣ ਦੇ ਲਈ ਤੁਸੀਂ ਦੇ ਰਹੇ ਹੋ ਔਰ ਪੰਜਾਬ ਦੇ ਵਿੱਚ ਡਰ ਦਾ ਦਹਿਸ਼ਤ ਦਾ ਮਾਹੌਲ ਪੈਦਾ ਕਰ ਰਹੇ ਹੋ ਤੇ ਉਹਦੇ ਲਈ ਤੁਹਾਨੂੰ ਸਮੁੱਚੇ ਪੰਜਾਬ ਤੋਂ ਸਮੁੱਚੇ ਦੇਸ਼ ਤੋਂ ਜਿਹੜੀ ਉਹ ਮਾਫੀ ਮੰਗਣੀ ਚਾਹੀਦੀ ਹੈ ਇਸ ਤੋਂ 4 ਦਿਨ ਪਹਿਲਾਂ ਵੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਇੱਕ ਬੜਾ ਹੀ ਗੈਰ ਜ਼ਿੰਮੇਵਾਰਾ ਨਾ ਬਿਆਨ ਕਿ ਸਮੁੱਚੀ ਪੰਜਾਬ ਪੁਲਿਸ ਹੈ ਜਿਹੜੀ ਉਹ ਇਨਕੰਪੀਟੈਂਟ ਹੈ ਤੇ ਕਰਪਟ ਹੈ ਉਹਨੂੰ ਭੰਗ ਕਰ ਦੇਣਾ ਚਾਹੀਦਾ ਹੈ ਨਵੀਂ ਪਰਤੀ ਕਰਨੀ ਚਾਹੀਦੀ ਹੈ ਬਾਜਵਾ ਸਾਹਿਬ ਇਹ ਉਹ ਪੰਜਾਬ ਪੁਲਿਸ ਹੈ ਜਿਹਨੇ ਕਾਲਾ ਦੌਰ ਅਤਵਾ ਦਾ ਖਤਮ ਕੀਤਾ ਤੇ ਪੰਜਾਬ ਅੱਜ ਅੱਜ ਸ਼ਾਂਤੀ ਦੀਆਂ ਲੀਹਾਂ ਦੇ ਉੱਪਰ ਹੈ ਇਹ ਉਹੀ ਪੰਜਾਬ ਪੁਲਿਸ ਹੈ ਜਿਹਨੇ ਪਿਛਲੇ ਦਿਨਾਂ ਦੇ ਵਿੱਚ ਜੋ ਅਟੈਕ ਹੋਏ ਨੇ ਉਹਨਾਂ ਨੂੰ 100% ਕ੍ਰੈਕ ਕਰ ਚੁੱਕੀ ਹੈ ਕਾਲਿਆ ਸਾਹਿਬ ਦੇ ਮਨੋਰੰਜਨ ਕਾਰੀ ਦੇ ਘਰ ਤੇ ਤੇ ਅਟੈਕ ਹੋਇਆ ਵਿਦਿਨ 12 ਵਾਸ ਐਸੇ ਪੰਜਾਬ ਪੁਲਿਸ ਨੇ ਉਹਨੂੰ ਟਰੈਕ ਕਰ ਲਿਆ ਔਰ ਸਾਰੇ ਬੰਦੇ ਜਿਹੜੇ ਗੁਨਾਹਗਰ ਸੀਗੇ ਉਹ ਫੜ ਲਏ ਗਏ ਨੇ ਔਰ ਇਸ ਤੋਂ ਪਹਿਲਾਂ ਸਾਥੀਓ ਮੈਨੂੰ ਤਾਂ ਅੱਜ ਇਹਨਾਂ ਦੀ ਜਦੋਂ ਪ੍ਰਤਾਪ ਸਿੰਘ ਬਾਜਵਾ ਦਾ ਮੈਂ ਇਹ ਬਿਆਨ ਸੁਣਿਆ ਤੇ ਮੈਨੂੰ ਤਾਂ ਉਹੀ ਗੱਲ ਅੱਜ ਤੋਂ 11 ਸਾਲ ਪਹਿਲਾਂ ਜੋ ਕੈਪਟਨ ਅਮਰਿੰਦਰ ਸਿੰਘ ਨੇ ਮੁੱਖ ਮੰਤਰੀ ਹੁੰਦਿਆਂ ਕਹੀ ਸੀਗੀ ਔਰ ਇਹ ਉਹਨਾਂ ਦਾ ਮੈਂ ਨਹੀਂ ਬੋਲ ਰਿਹਾ ਉਦੋਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਆਪਦੇ ਹੀ ਇੱਕ ਸਾਥੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਗੁਰਦਾਸਪੁਰ ਤੋਂ ਐਮਪੀ ਸੀਗੇ ਉਹਨਾਂ ਨੇ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਚਿੱਠੀ ਲਿਖੀ ਸੀ ਕਿ ਪ੍ਰਤਾਪ ਸਿੰਘ ਬਾਜਵਾ ਦੇ ਅੱਤਵਾਦੀਆਂ ਨਾਲ ਲਿੰਕ ਨੇ ਆ ਤਿੰਨ ਪੇਜ ਦੀ ਚਿੱਠੀ ਸੀਗੀ ਜਿਹੜੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਲਿਖੀ ਸੀਗੀ ਔਰ ਕਲੀਅਰ ਉਸ ਦੇ ਵਿੱਚ ਲਿਖਿਆ ਸੀਗਾ ਕਿ ਕਿ ਪ੍ਰਤਾਪ ਸਿੰਘ ਬਾਜਵਾ ਦੇ ਡਰੱਗ ਸਮੱਗਲਰਾਂ ਦੇ ਨਾਲ ਔਰ ਟੈਰਰਿਸਟ ਦੇ ਨਾਲ ਲਿੰਕ ਨੇ ਇਹ ਤਿੰਨ ਪੇਜ ਦੀ ਕਨਫਿਡੈਂਸ਼ੀਅਲ ਚਿੱਠੀ ਸੀਗੀ ਜਿਹਦੇ ਬਾਰੇ ਮੈਂ ਸਮਝਦਾ ਕਿ ਅੱਜ ਪਤਾ ਕਰਨ ਜਦੋਂ ਮੈਂ ਇਹ ਗੱਲ ਸੁਣੀ ਮੈਨੂੰ ਉਦੋਂ ਹੀ ਮੈਂ ਲਿੰਕ ਕੀਤਾ ਕਿ ਉਸ ਸਮੇਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਵੱਲੋਂ ਇਹ ਗੱਲ ਕਹੀ ਗਈ ਸੀਗੀ ਸੋ ਮੈਂ ਸਮਝਦਾ ਕਿ ਇਹੋ ਜਿਹੀ ਇਹੋ ਜਿਹੀ ਕਨਫਿਡੈਂਸ਼ੀਅਲ ਇਨਫੋਰਮੇਸ਼ਨ ਜਿਹੜੀ ਕਿ ਨਾ ਦੇਸ਼ ਨਾ ਪੰਜਾਬ ਦੇ ਮੁੱਖ ਮੰਤਰੀ ਕੋਲੇ ਨਾ ਹੋਮ ਮਿਨਿਸਟਰ ਕੋਲੇ ਨਾ ਸਭ ਕੋਲੋਂ ਸੀ ਮੰਨ ਕੋਲੇ ਤੇ ਨਾ ਹੀ ਪੰਜਾਬ ਪੁਲਿਸ ਕੋਲੇ ਪ੍ਰਤਾਪ ਸਿੰਘ ਬਾਜਵਾ ਕੋਲੇ ਹੋਣੀ ਇਹ ਸਿੱਧਮ ਸਿੱਧੇ ਤੌਰ ਦੇ ਉੱਪਰ ਇਹ ਇਹ ਮਹਿਸੂਸ ਹੁੰਦਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਸਿੱਧਮ ਸਿੱਧੇ ਅਤਵਾਦੀਆਂ ਦੇ ਨਾਲ ਵੱਖਵਾਦੀਆਂ ਦੇ ਨਾਲ ਉਹ ਲੋਕ ਜਿਹੜੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਔਰ ਆਈਐਸਏ ਦੇ ਨਾਲ ਉਹਨਾਂ ਦੇ ਲਿੰਕ ਨੇ ਔਰ ਜੇ ਇਹੋ ਜਿਹਾ ਕੋਈ ਵੀ ਕੋਈ ਵੀ ਖੁਦਾ ਨਾ ਖਾਸ ਦੁਬਾਰਾ ਕੋਈ ਧਮਾਕਾ ਹੁੰਦਾ ਤੇ ਬਾਜਵਾ ਸਾਹਿਬ ਸਿੱਧਮ ਸਿੱਧੇ ਉਹਦੇ ਲਈ ਜ਼ਿੰਮੇਵਾਰੀ ਕਿਤੇ ਨਾ ਕਿਤੇ ਤੁਹਾਡੀ ਵੀ ਫਿਕਸ ਹੋਏਗੀ ਕਿਉਂਕਿ ਨਾ ਤਾਂ ਤੁਸੀਂ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹੋ ਤੇ ਨਾ ਹੀ ਤੁਸੀਂ ਤੁਸੀਂ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਨੂੰ ਕੋਆਪਰੇਟ ਕਰ ਰਹੇ ਹੋ ਸੋ ਮੈਂ ਬਾਜਵਾ ਸਾਹਿਬ ਤੋਂ ਬੜੇ ਕਲੀਅਰ ਸ਼ਬਦਾਂ ਦੇ ਵਿੱਚ ਪੁੱਛਣਾ ਚਾਹ ਰਾ ਕਿ ਬਾਜਵਾ ਸਾਹਿਬ ਤੁਸੀਂ ਅੱਜ ਪੰਜਾਬ ਨੂੰ ਇਹ ਕਲੀਅਰ ਕਰੋ ਕਿ ਤੁਸੀਂ ਆਪਦੀਆਂ ਜਾਣਾਂਵਰ ਕੇ ਸ਼ਾਂਤੀ ਬਹਾਲ ਕਰਨ ਵਾਲੀ ਪੰਜਾਬ ਪੁਲਿਸ ਦੇ ਨਾਲ ਔ ਕਿ ਅਤਵਾਦੀਆਂ ਦੇ ਨਾਲ ਔਰ ਦੂਜਾ ਔਰ ਵੱਡਾ ਸਵਾਲ ਆ ਉਸ ਕਾਂਗਰਸ ਪਾਰਟੀ ਨੂੰ ਜਿਸ ਦੇ ਮੁਖੀ ਨੂੰ ਉਹਨਾਂ ਦੇ ਹੀ ਇੱਕ ਮੁੱਖ ਮੰਤਰੀ ਨੇ ਅੱਜ ਤੋਂ 11 ਸਾਲ ਪਹਿਲਾਂ ਚਿੱਠੀ ਲਿਖੀ ਸੀਗੀ ਮੈਂ ਉਸ ਕਾਂਗਰਸ ਪਾਰਟੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਤੁਸੀਂ ਕਲੀਅਰ ਕਰੋ ਕਿ ਤੁਸੀਂ ਕਾਂਗਰਸ ਪਾਰਟੀ ਅੱਜ ਪੰਜਾਬ ਔਰ ਪੰਜਾਬ ਪੁਲਿਸ ਦੇ ਨਾਲ ਹੈ ਜਾਂ ਅਤਵਾਦੀਆਂ ਦੇ ਨਾਲ